ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦਾ ਵਲੌਗ। ਅੱਜ ਵੀਡੀਓ ਨਹੀਂ ਆਪਾਂ ਕਹਿ ਰਹੇ ਤੁਹਾਨੂੰ, ਕਿਉਂਕਿ ਅੱਜ ਆਪਾਂ ਵਲੌਗ ਹੀ ਸ਼ੂਟ ਕਰਾਂਗੇ। ਅੱਜ ਆਪਾਂ ਜਾ ਰਹੇ ਹਾਂ ਮੰਮੀ ਦੇ ਘਰੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਵਾ, ਸਾਰੀਆਂ ਭੈਣਾਂ ਅੱਜ ਕੱਲ੍ਹ ਪੇਕੇ ਜਾ ਰਹੀਆਂ ਨੇ ਵੀ ਰੱਖੜੀ ਦੇ ਦਿਨ ਆ ਰਹੇ ਨੇ, ਕੱਲ੍ਹ ਨੂੰ ਰੱਖੜੀ ਆ। ਤੇ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਰੱਖੜੀ ਦੀਆਂ। ਤੇ ਜਿਹੜੀਆਂ ਭੈਣਾਂ ਗਈਆਂ ਉਹ ਵੀ ਠੀਕ, ਜਿਹੜੀਆਂ ਨਹੀਂ ਗਈਆਂ ਜ਼ਰੂਰ ਜਾਇਆ ਕਰੋ। ਗੁੱਸੇ ਰਾਜੀ ਜਿਹੜੇ ਛੱਡ ਦਿਆ ਕਰੋ। ਅੱਜ ਦਾ ਦਿਨ ਤਾਂ ਜਿਹੜਾ ਖਾਸ ਕਰਕੇ ਛੱਡ ਦਿਆ ਕਰੋ, ਭਰਾ ਵੀ ਭੈਣਾਂ ਵੀ ਖਾਸ ਕਰਕੇ, ਕਿਉਂਕਿ ਮਸਾਂ ਹੀ ਸੁੱਖਾਂ ਸੁੱਖ ਸੁੱਖ ਕੇ ਆਪਾਂ ਜਿਹੜਾ ਭਰਾ ਲੈਂਦੇ ਆ ਤੇ ਮੁੜ ਕੇ ਆਪਾਂ ਲੜ ਝਗੜ ਕੇ ਫਿਰ ਦੂਰ ਹੋ ਕੇ ਬਹਿ ਜਾਂਦੇ ਆ। ਤੁਸੀਂ ਜੇ ਭਰਾ ਨਹੀਂ ਛੱਡਦੇ ਗੁੱਸਾ ਨਾ ਤੁਸੀਂ ਛੱਡ ਦਿਓ, ਤਾਂ ਤੁਸੀਂ ਜ਼ਰੂਰ ਜਾਇਓ। ਤੇ ਭਰਾਵਾਂ ਨੂੰ ਰਿਕੁਐਸਟ ਆ ਕਿ ਤੁਸੀਂ welcome ਜ਼ਰੂਰ ਆਪਣੀਆਂ ਭੈਣਾਂ ਦਾ ਕਰਿਓ ਕਿ ਉਹ ਤੁਹਾਡੇ ਕੋਲ ਆਈਆਂ ਨੇ। ਭੈਣਾਂ ਜਿਹੜੀਆਂ ਉਹ ਬੜੀਆਂ ਦੁਆਵਾਂ ਮੰਗ ਕੇ ਆਪਣਾ ਵੀਰ ਲੈਂਦੀਆਂ ਨੇ ਇਸ ਦਿਨ ਵਾਸਤੇ, ਤੇ ਅਸੀਂ ਵੀ ਆਪਣੇ ਵੀਰ ਦੀ ਗੁੱਟ ਤੇ ਰੱਖੜੀ ਬੰਨਾਂਗੇ। ਕਈ ਲੋਕ ਕਹਿ ਦਿੰਦੇ ਕਿ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਇਹ ਨਹੀਂ ਕਰਨਾ, ਉਹ ਚਾਹੀਦਾ, ਉਹ ਨਹੀਂ। ਚਲੋ ਉਹਨਾਂ ਨੂੰ ਮੁਬਾਰਕ, ਪਰ ਜਿਹੜੇ ਜਿਹੜੇ ਬੰਨ੍ਹਦੇ ਆ ਉਹ ਜ਼ਰੂਰ ਜਾਇਓ ਜੇ। ਤੇ ਆਪਾਂ ਵੀ ਤਿਆਰੀ ਕਰ ਲਈ ਆ, ਮੈਡਮ ਹੋਣੀ ਪੂਰੇ ਤਿਆਰ ਆ। ਦੇਖੋ, ਮਹਿੰਦੀ ਵੀ ਲਾਈ ਆ ਹੱਥਾਂ ਦੇ ਵਿੱਚ। ਰੱਖੜੀ ਬੰਨ੍ਹਣ ਵਾਸਤੇ ਸਪੈਸ਼ਲ ਮਹਿੰਦੀ ਲਵਾ ਕੇ ਰਾਤ 9 ਵਜੇ, ਹਨਾ। ਤੇ ਮੈਂ ਇੱਧਰ ਲੱਗੀ ਹਾਂ ਜੀ ਤਰਪਾਈ ਨੂੰ ਆਪਦੇ ਸੂਟ ਦੇ ਨੂੰ, ਕਿਉਂਕਿ ਜਿਵੇਂ ਕਹਿੰਦੇ ਨੇ, ਬੂਹੇ ਤੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਮੇਰਾ ਉਹ ਕੰਮ ਆ ਵੀ ਕਿਉਂਕਿ ਮੇਰਾ ਟਾਈਮ ਹੀ ਨਹੀਂ ਲੱਗਿਆ ਸੀਗਾ ਪਹਿਲਾਂ। ਜਿਵੇਂ ਤੁਹਾਨੂੰ ਪਤਾ ਰੱਖੜੀ ਕਰਕੇ ਬਹੁਤ ਆਪਣੇ ਕੋਲ ਆਰਡਰ ਦਾ ਰਸ਼ ਸੀਗਾ ਬਿਸਕੁਟ ਮੱਠੀਆਂ ਵਾਸਤੇ। ਤੇ ਇਹ ਜਿਹੜਾ ਸੂਟ ਮੇਰਾ ਸਿਲਾਈ ਤੇ ਕਦੋਂ ਦਾ ਕੀਤਾ ਪਿਆ ਸੀ, ਬਸ ਤਰਪਾਈ ਰਹਿੰਦੀ ਸੀ ਇਹਨੂੰ ਕਰਨ ਵਾਲੀ। ਤੇ ਹੁਣ ਤਰਪਾਈ ਮੈਂ ਛੇਤੀ ਛੇਤੀ ਕਰਨ ਲੱਗੀ ਆ। ਤੇ ਫਿਰ ਆਪਣੀ ਤਿਆਰੀ ਤੇ ਫੁੱਲ ਆ। ਇੱਧਰ ਬੈਗ ਵੀ ਆਪਣੇ ਤਿਆਰ ਨੇ, ਇੱਧਰ ਛੋਟਾ ਬੈਗ ਵੀ ਤਿਆਰ ਆ। ਤਿਆਰੀ ਸ਼ਿਆਰੀ ਸਾਰੀ ਆਪਾਂ ਕੀਤੀ ਹੋਈ ਆ, ਬਸ ਮੇਰੀ ਕਮੀ ਆ। ਤੇ ਅਨੂ ਵੀ ਤਿਆਰ ਹੋ ਚੁੱਕਿਆ। ਤੇ ਹੁਣ ਬਸ ਮੇਰੇ ਵੱਲ ਦੇਖਦੇ ਪਏ ਆ। 11:30, 11:45 ਹੋ ਗਏ ਹਨਾ, 12:30 ਅਸੀਂ ਨਿਕਲਣਾ, 6 ਘੰਟੇ ਸਾਨੂੰ ਲੱਗਣੇ ਆ। ਤੇ ਅੱਜ ਦਾ ਸਫ਼ਰ ਜਿਹੜਾ ਉਹ ਆਪਾਂ ਬੱਸ ਤੇ ਕਰਨਾ ਵਾ। ਅੱਜ ਕੋਈ ਗੱਡੀ ਨਹੀਂ, ਕੋਈ ਰੇਲ ਗੱਡੀ ਨਹੀਂ, ਅੱਜ ਆਪਾਂ ਬੱਸ ਤੇ ਜਾ ਰਹੇ ਆ। ਤੇ 6 ਘੰਟਿਆਂ ਬਾਅਦ ਆਪਾਂ ਮੰਮੀ ਦੇ ਕੋਲ ਪਹੁੰਚਾਂਗੇ ਤੇ ਫਿਰ ਤੁਹਾਨੂੰ ਉੱਥੇ ਪਹੁੰਚ ਕੇ ਵੀ ਦੱਸਾਂਗੇ। ਹੁਣ ਗੁੱਡੂ, ਤੁਸੀਂ ਨਾ ਘੁੱਟ ਕੁ ਚਾਹ ਬਣਾ ਲਓ ਪਹਿਲਾਂ, ਕਿਉਂਕਿ ਸਫ਼ਰ 'ਚ ਜਾਣਾ ਆਪਾਂ ਬੱਸ ਵਾਲੇ 'ਚ। ਅੱਜ ਚਾਹ ਪੀ ਕੇ ਨਿਕਲਾਂਗੇ। ਮੈਂ ਥੋੜ੍ਹੇ ਭਾਂਡੇ ਸਾਫ਼ ਕਰ ਲਾਂ, ਨਹਾ ਲਾਂ, ਫਿਰ ਤਿਆਰ ਹੋ ਕੇ ਤੁਰਨ ਲੱਗੇ ਤੁਹਾਨੂੰ ਆਪਾਂ ਮਿਲਦੇ ਆਂ।
ਕਾਨ੍ਹਾ ਜੀ ਤੇ ਰਾਧਾ ਜੀ ਨੂੰ ਵੀ ਰੱਖੜੀ ਅਰਪਣ ਕਰਤੀ ਸੀਗੀ, ਨਾਲ ਉਹਨਾਂ ਦੇ ਟਿੱਕੇ ਵੀ ਲਾਤੇ ਸੀਗੇ। ਟੱਫੀ ਨੂੰ ਵੀ ਰੱਖੜੀ ਬੰਨ੍ਹਤੀ ਸੀਗੀ ਤੇ ਨਾਲ ਟਿੱਕਾ ਵੀ ਲਾਤਾ ਸੀਗਾ।
ਹੁਣ ਆਪਾਂ ਮੰਮੀ ਨੂੰ ਬਣਾ ਕੇ ਦੇਵਾਂਗੇ ਜੀ ਕੈੜੀ ਜਿਹੀ ਚਾਹ, ਤੇ ਮੰਮੀ ਹੁੰਦੇ ਆ ਤਿਆਰ। ਇਧਰ ਜਸਮੀਤ ਲੱਗੀ ਆ ਚਾਹ ਬਣਾਉਣ ਨੂੰ।
ਤੇ ਗੁੱਡੂ ਚਾਹ ਬਣਾ ਕੇ ਲਿਆਈ ਸੀ ਤੇ ਮੈਂ ਡਈ ਸੀ ਇੱਥੇ ਆਪਣਾ ਦੁਪੱਟਾ ਪ੍ਰੈਸ ਕਰਨ। ਆਪਾਂ ਜਿਹੜਾ ਸੂਟ ਪਾਇਆ ਕਾਟਨ ਦਾ ਹੀ, ਕਿਉਂਕਿ ਗਰਮੀ ਬਹੁਤ ਹੋਣੀ ਆ ਬੱਸ ਦੇ ਵਿੱਚ, ਤੇ ਇਸ ਕਰਕੇ ਆਪਾਂ ਕਾਟਨ ਦੇ ਸੂਟ ਪਾਏ ਆ। ਗੁੱਡੂ ਨੇ ਵੀ ਕਾਟਨ ਦਾ ਹੀ ਪਾਇਆ ਇੱਧਰ, ਤਾਂ ਇਹਨੂੰ ਮੈਂ ਕਾਟਨ ਦਾ ਪਾ ਕੇ ਦਿੱਤਾ। ਪ੍ਰੈਸ ਆਪਾਂ ਕਰ ਦਿੰਦੇ ਬੰਦ ਤੇ ਹੁਣ ਆਪਾਂ ਪੀਨੇ ਆ ਗੁੱਡੂ ਦੀ ਲਿਆਂਦੀ ਹੋਈ ਚਾਹ। ਗੁੱਡੂ ਦੇ ਪਰਸ ਦੇਖੋ, ਤਿਆਰੀ ਕਰ ਵੀ ਲਈ ਗੁੱਡੂ ਨੇ। ਲਬੂਬੂ ਵਾਲਾ, ਲਬੂਬੂ ਅੱਜ ਕੱਲ੍ਹ ਜਿਵੇਂ ਚੱਲੇ ਨਾ ਬਹੁਤ ਲਬੂਬੂ। ਤੇ ਗੁੱਡੂ ਨੇ ਸਪੈਸ਼ਲੀ ਮੇਰੇ ਕੋਲ ਲਬੂਬੂ ਬਣਾਇਆ ਦਾ। ਪਹਿਲਾਂ ਸਿੰਪਲ ਸੀ ਪਰਸ, ਉਹ ਉੱਪਰ ਇਹਨੇ ਲਵਾਇਆ ਮੇਰੇ ਕੋਲ ਸਵੇਰੇ, ਕਹਿੰਦੀ, "ਮੰਮੀ, ਮੈਨੂੰ ਲਬੂਬੂ ਵਾਂਗੂ ਬਣਾ ਕੇ ਦਿਓ।"
ਉੱਤੇ ਨਾ ਉਹ ਕਰ ਲੈਣਾ ਸੀ, ਪੇਂਟ ਦੇ ਨਾਲ ਕਰ ਲੈਣਾ ਸੀ ਲਬੂਬੂ ਦੇ ਦੰਦ ਜੇ, ਹਨਾ, ਉਹ ਕਿੰਨਾ ਭੈੜਾ ਲੱਗਦਾ। ਪਤਾ ਨਹੀਂ ਕੀ ਉਹ ਦੰਦ ਜੇ ਕੀ ਡੋਲ ਪਸੰਦ ਆਉਂਦੀ ਹੈ ਬੱਚਿਆਂ ਨੂੰ ਅੱਜ, ਉਹੀ ਬਸ ਦਿਮਾਗ ਹੀ ਹੈ ਬੱਚਿਆਂ ਦਾ।
500 ਰੁਪਏ ਦੀ ਇੱਕ ਡੋਲ ਹੈ, ਕਈ ਕਈ ਤੇ ਜਗ੍ਹਾ ਤੇ 14,000 ਦੀ, 15,000 ਦੀ, ਉਹ ਤੱਕ ਵੀ ਰੇਟ।
ਐਵੇਂ ਮੂਰਖਤਾ ਹੀ ਹੈ ਪੁੱਤ ਜਿਹੜੀ ਆਪਾਂ ਇਹ ਜਿਹੜਾ ਲੋਕੀ ਕਰਦੇ ਨਾ, ਆਹੀ ਠੀਕ ਆ ਬੱਚਿਆਂ ਨੂੰ। ਇੱਕ ਹੋਰ ਲੈ ਕੇ ਆਈ ਮੈਂ, ਜਾ ਗੁੱਡੂ ਲੈ ਕੇ ਆ, ਵਿਖਾਵਾਂ। ਆਪਣੀਆਂ ਭਤੀਜੀਆਂ ਵਾਸਤੇ ਲੈ ਗਈ ਮੈਂ ਛੋਟੇ ਛੋਟੇ ਪੌਕਟਾਂ, ਪਰਸ ਲੈ ਕੇ ਆਈ। ਗੁੱਡੂ ਕੋਲ ਪਹਿਲਾਂ ਬਹੁਤ ਪਏ ਸੀਗੇ, ਇਸ ਕਰਕੇ ਆਪਾਂ ਗੁੱਡੂ ਦਾ ਨਹੀਂ ਲੈ ਕੇ ਆਏ। ਗੁੱਡੂ ਨੂੰ ਹੋਰ ਗਿਫਟ ਦੇਵਾਂਗੇ। ਇਹ ਲੱਗੇ ਸਾਰਾ ਸਮਾਨ। ਕੋਈ ਮੰਨੂਗਾ ਇਹਦੇ ਵਿੱਚ 1500 ਦਾ ਸਮਾਨ ਆ, ਇੰਨੀ ਕੁ ਪੋਟਲੀ। ਮਹਿੰਗਾਈ ਬਹੁਤ ਹੋਈ ਆ ਜੀ, ਰੱਖੜੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ। ਗੁੱਡੂ ਜੀ, ਆਪਣੀ ਘੜੀ ਬੰਨੋ, ਮੇਰੀ ਘੜੀ ਲਾਓ। ਇਹ ਦੇਖੋ, ਕਿੰਨੇ ਸੋਹਣੇ ਸੋਹਣੇ ਨਾ। ਇਹ ਮੇਰੀ ਇੱਕ ਛੁੱਟੋ ਜਿਹੀ ਹੈਗੀ ਆ ਭਤੀਜੀ, ਉਹਨੂੰ ਦੇਣਾ। ਇੱਕ ਇਹ ਇਹਦੇ ਨਾਲ ਦਾ। ਤੇ ਆ ਜੀ ਸਾਰੀਆਂ ਯਾਰ ਦੀਆਂ ਰੱਖੜੀਆਂ ਦੇਖੋ। ਮੈਨੂੰ ਲੱਗਦਾ ਗੱਤੇ ਦਾ ਮੁੱਲ ਲੈ ਲੈਂਦੇ ਰੱਖੜੀ ਦੇ ਵਿੱਚ, ਨਿੱਕੀ ਨਿੱਕੀ ਆ। ਇਹ ਭਰਾ ਭਰਜਾਈ ਵਾਲੀਆਂ ਹੁੰਦੀਆਂ। ਕਈ ਥਾਵਾਂ ਤੇ ਭਰਜਾਈਆਂ ਨੂੰ ਬੰਨ੍ਹਦੇ ਆ, ਕਈ ਥਾਵਾਂ ਤੇ ਨਹੀਂ ਬੰਨ੍ਹਦੇ, ਪਰ ਮੈਂ ਬੰਨ੍ਹਦੀ ਹੁੰਦੀ, ਇਸ ਕਰਕੇ ਮੈਂ ਲੈ ਕੇ ਆਈ। ਟਿੱਡੂ ਦੀ ਰੱਖੜੀ ਕਿੱਥੇ ਹੈ? ਇੱਕ ਆਹ ਵੀ ਰੱਖੜੀ ਹੈ ਨਾ। ਹਾਂ, ਇਹ ਸੇਮ ਹੀ। ਇਹ ਮੇਰੇ ਭਤੀਜੇ ਦੀ ਹੈ, ਮੇਰੇ ਬੇਟੇ ਦੀ ਹੈ, ਮੇਰੇ ਦੂਜੇ ਭਤੀਜੇ ਦੀ, ਤੇ ਆ ਮੇਰੇ ਲੱਲੂ ਰਾਮ ਦੀਆਂ ਦੇ। ਇਹ ਸੋਹਣੀ ਲੱਗਦੀ ਨਾ, ਇਹ ਉਹਦੇ ਵਾਸਤੇ ਲੈ ਕੇ ਆਈ ਸਪੈਸ਼ਲ। ਤੇ ਇਹ ਲੈ ਕੇ ਆਈ ਮੈਂ ਬਾਕੀ ਸਾਰੀਆਂ ਟਿੱਡੀਆਂ ਵਾਸਤੇ ਕੰਗਣ। ਗੁੱਡੂ, ਇੱਕ ਕੰਗਣ ਕਿੱਥੇ ਆਪਣਾ? ਕਿ ਤਿੰਨ ਹੀ ਨੇ?
ਇੱਕ ਵਾਈਟ ਕਲਰ ਦਾ ਐਕਸਟਰਾ।
ਨਹੀਂ, ਵਾਈਟ ਤਾਂ ਤਿੰਨ ਸੀਗੇ, ਜਿਹੜਾ ਦੂਜਾ ਸੀਗਾ।
ਹਾਂ, ਉਹੀ ਇੱਕ ਵਾਈਟ।
ਹਾਂ, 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 ਹਾਂ।
ਉਹ ਠੀਕ ਹੈ।
ਇਹ ਜਿਹੜਾ ਬਾਕੀ ਕਿੱਦਾਂ ਕਿੱਦਾਂ ਕਰਦੇ ਉੱਥੇ ਜਾ ਕੇ ਹੀ ਦੇਖਦੇ ਆ। ਕੁਛ ਕੁਛ ਜਿਹੜਾ ਤੁਹਾਨੂੰ ਸਮਾਨ ਸਾਰਾ ਆਪਾਂ ਵਿਖਾ ਦਿੱਤਾ। ਕੋਈ ਹਾਈ ਫਾਈ ਨਹੀਂ ਆ, ਜਿਵੇਂ ਅੱਜ ਕੱਲ੍ਹ ਬਹੁਤ ਡੱਬੇ ਡੁੱਬੇ ਤਿਆਰ ਕਰਕੇ ਚੱਲਦੀਆਂ। ਨਹੀਂ, ਤੁਸੀਂ ਪਿਆਰ ਦਾ ਇੱਕ ਤੰਦ ਲੈ ਕੇ ਜਾਇਆ ਕਰੋ। ਤੇ ਜਿਹੜੀ ਸਵੀਟ ਆ ਉਹ ਸਾਰੀ ਆਪਾਂ ਘਰੋਂ ਤਿਆਰ ਕੀਤੀ, ਉੱਥੇ ਵਿਖਾਉਂਗੀ। ਹੁਣ ਮੈਂ ਸਾਰੇ ਡੱਬੇ ਪੈਕ ਕਰ ਲਏ ਸੀਗੇ। ਇੰਨਾ ਕੁ ਸਮਾਨ ਸੀ ਜਿਹੜਾ ਆਪਾਂ ਲਿਆਂਦਾ। ਲੈ, ਟਿੱਡੇ ਦੀ ਰੱਖੜੀ ਬਾਹਰ ਰਹਿ ਚੱਲੀ। ਬਾਕੀ ਗੁੱਡੂ ਵਾਸਤੇ ਕੀ ਗਿਫਟ ਹੈ, ਇਹ ਸਰਪ੍ਰਾਈਜ਼, ਬਟ ਸਰਪ੍ਰਾਈਜ਼ ਉਦੋਂ ਹੀ ਖੁੱਲੇਗਾ, ਠੀਕ ਹੈ। ਝੋਲਾ ਤਿਆਰ ਆ ਜੀ ਆਪਣਾ, ਝੋਲਾ ਤਿਆਰ।
ਚਲੋ, ਐਨਕ ਵੀ ਰੱਖ ਲਈ ਆਪਣੀ ਵਿੱਚ।
ਮੇਰੇ ਖਾਓ ਤੇ ਚਾਹ।
ਬਸ। ਆਈ ਅੰਮਾ, ਪੈ ਗਿਆ ਪੰਗਾ। ਮੇਰੇ ਝੋਲੇ ਦੀ ਜਿੱਪ ਨਿਕਲ ਗਈ। ਉਧਰ ਟਾਈਮ ਹੋ ਗਿਆ, ਉੱਤੇ ਦੇਖੋ 12:30 ਹੋ ਗਏ, 1:15 ਮੇਰੀ ਬੱਸ ਆ ਜਾਣੀ ਤੇ ਮੇਰੀ ਤਾਂ ਤਿਆਰੀ ਕੀਤੀ ਕਰਾਈ ਰਹਿ ਗਈ ਲੱਗਦਾ। ਹੁਣ ਇਹਨੂੰ ਖੋਲ੍ਹ ਕੇ ਪਾਉਣਾ ਪਊ ਇਹਦੇ ਵਿੱਚ, ਕਿਉਂਕਿ ਬੱਸਾਂ ਤੇ ਹੋਰ ਵੀ ਬਹੁਤ ਅੰਮ੍ਰਿਤਸਰ ਨੂੰ ਜਾਂਦੀਆਂ ਨੇ ਤੇ ਬਟ ਇੰਨਾ ਵੀ ਜਿਹੜੀ ਅਸੀਂ ਬੱਸ ਤੇ ਬਹਿਣਾ 1:15 ਚੰਡੀਗੜ੍ਹ ਆਉਣੀ ਆ, ਉਹਨੇ ਸਾਨੂੰ ਸਿੱਧਾ ਸ਼ਾਮ ਨੂੰ ਉੱਥੇ ਲਾ ਦੇਣਾ ਪੱਟੀ। ਸਾਨੂੰ ਕੋਈ ਬੱਸ ਨਹੀਂ ਬਦਲਣੀ ਪਊਗੀ, ਅਦਰਵਾਈਜ਼ ਬਹੁਤ ਬੱਸਾਂ ਬਦਲਣੀਆਂ ਪੈਂਦੀਆਂ। ਸੋ ਇਸ ਕਰਕੇ ਆਪਾਂ ਸਿੱਧੀ ਬੱਸ ਤੇ ਹੀ ਬੈਠਾਂਗੇ। ਪਰ ਜੇ ਹੁਣ ਜੇ ਮੇਰੀ ਜਿੱਪ ਮਾਰਾ, ਸ਼ੁਕਰ ਸ਼ੁਕਰ, ਬਣ ਗਈ, ਬਣ ਗਈ, ਬਣ ਗਈ, ਬਣ ਗਈ। ਚਲੋ ਹੁਣ ਚਾਹ ਪੀਨੇ। ਬੱਸਾਂ ਦੇ ਵਿੱਚੋਂ ਖਾਸ ਕਰਕੇ ਕੁਛ ਨਾ ਲਿਆ ਕਰੋ ਤੇ ਜੇ ਖਾਣਾ ਵੀ ਆ ਬੱਚਿਆਂ ਨੇ ਤੇ ਕੋਈ ਵਧੀਆ ਚੀਜ਼ ਲੈ ਕੇ ਦਿਆ ਕਰੋ ਤੇ ਹੱਥ ਹੁੱਥ ਸਾਫ਼ ਕਰਕੇ ਚੰਗੀ ਤਰ੍ਹਾਂ। ਇਸ ਕਰਕੇ ਅਸੀਂ ਰੋਟੀ ਰਾਟੀ ਸਾਰਾ ਕੁਝ ਖਾ ਕੇ, ਚਾਹ ਪੀ ਕੇ ਫਿਰ ਚੱਲੇ ਆ ਵੀ ਬੱਸ ਦੇ ਵਿੱਚ ਦੇਖੋ ਥਾਂ ਥਾਂ ਤੇ ਹੱਥ ਲੱਗੇ ਹੁੰਦੇ ਆ ਤੇ ਉਹ ਹਾਈਜੀਨਿਕ ਨਹੀਂ ਹੁੰਦੇ। ਬੱਚਿਆਂ ਨੂੰ ਜਿਹੜੀ ਕੋਈ ਇਹੋ ਜਿਹੀ ਸੁੱਕੀ ਚੀਜ਼ ਆ ਜਿਹੜੀ ਵੀ ਬੱਚਿਆਂ ਦੇ ਹੱਥ ਧਵਾ ਕੇ ਫਿਰ ਦਿਆ ਕਰੋ, ਘਰੋਂ ਨਾਲ ਹੀ ਲੈ ਕੇ ਜਾਇਆ ਕਰੋ। ਤੇ ਹੁਣ ਆਪਾਂ ਆ ਗਏ ਸੀਗੇ ਜੀ ਬੱਸ ਸਟੈਂਡ ਬੱਸ ਚੜ੍ਹਨ ਵਾਸਤੇ। ਤੇ ਇੱਥੇ ਵੀ ਇੰਨੀ ਗਰਮੀ ਵੀ ਸੀ ਤੇ ਰਸ਼ ਬਹੁਤ ਸੀਗਾ। ਬੱਸ ਪਤਾ ਨਹੀਂ ਇੱਥੇ ਰੋਕਦੇ ਕਿ ਨਹੀਂ ਰੋਕਦੇ, ਕਿਉਂਕਿ ਅੱਜ ਕੱਲ੍ਹ ਬੱਸਾਂ ਵਾਲਿਆਂ ਦੇ ਵੀ ਥੋੜ੍ਹੇ ਜਿਹੇ ਦਿਮਾਗ ਆ ਇੱਦਾਂ ਦੇ। ਇੰਨੇ ਧੱਕੇ ਨਾਲ ਚੜ੍ਹੇ ਨਾ ਇੱਥੇ ਬੱਸ ਪਿੱਛੇ ਲਾ ਕੇ ਗੱਡੀ, ਕਿਉਂਕਿ ਬੱਸ ਰੋਕੀ ਨਹੀਂ ਸੀ। ਤੇ ਤੁਸੀਂ ਦੇਖੋ ਅੱਧੀਆਂ ਸਵਾਰੀਆਂ ਚੜ੍ਹਾਈਆਂ, ਅੱਧੀਆਂ ਚੜ੍ਹਾਈਆਂ ਹੀ ਨਹੀਂ। ਇਹ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਪੱਟੀ ਬੱਸ ਵਾਲੇ ਨਾ, ਇਹ ਇਸ ਤਰ੍ਹਾਂ ਕਰਦੇ ਨੇ, ਪਰ ਨਹੀਂ ਕਰਨਾ ਚਾਹੀਦਾ। ਵਿਚਾਰੀਆਂ ਬੀਬੀਆਂ ਕਦੋਂ ਦੀਆਂ ਵੇਟ ਕਰ ਰਹੀਆਂ ਸੀਗੀਆਂ। ਤੇ ਪਰ ਰਸ਼ ਵੀ ਬਹੁਤ ਸੀਗਾ ਬੱਸ 'ਚ। ਇੱਥੇ ਮੈਂ ਇਹ ਕਹਿ ਰਹੀ ਸੀ ਵੀ ਇੰਨਾ ਜ਼ਿਆਦਾ ਰਸ਼ ਸੀ, ਅਸੀਂ ਖੜ੍ਹੇ ਸੀਗੇ, ਫਿਰ ਹੁਣ ਜਾ ਕੇ ਅਸੀਂ ਬੈਠੇ ਆਂ, ਸੀਟ ਮਿਲੀ ਆ ਸਾਨੂੰ, ਨਹੀਂ ਤੇ ਪਹਿਲਾਂ ਆਪਾਂ ਖੜ੍ਹੇ ਹੀ ਆਏ ਸੀਗੇ। ਹੁਣ ਥੋੜ੍ਹੀ ਜਿਹੀ ਜਿਹੜੀ ਬੱਸ ਆ ਨਾ, ਉਹ ਜਲੰਧਰ ਆ ਕੇ ਵਿਹਲੀ ਹੋਈ ਸੀਗੀ ਤੇ ਜਿਹੜੀ ਟ੍ਰੈਫਿਕ ਆ ਉਹ ਵੀ ਬਹੁਤ ਸੀਗੀ। ਇਹ ਦੇਖੋ, ਇਹ ਕਪੂਰਥਲਾ ਸ਼ਹਿਰ ਦਾ ਜਿਹੜਾ ਨਜ਼ਾਰਾ ਵਾ, ਇੰਨਾ ਜ਼ਿਆਦਾ ਰਸ਼ ਸੀ ਇੱਥੇ, ਬੱਸ 2 ਮਿੰਟ ਵੀ ਖੜ੍ਹ ਜਾਂਦੀ ਤੇ ਕਿਤੇ ਗਰਮੀ ਲੱਗਦੀ ਸੀਗੀ ਰਸ਼ ਦੇ ਕਰਕੇ ਵੀ, ਤੇ ਵੈਸੇ ਵੀ ਤੁਹਾਨੂੰ ਪਤਾ ਗਰਮੀਆਂ ਦਾ ਮੌਸਮ ਚੱਲਣ ਡਿਆ। ਤੇ ਜਦੋਂ ਕਿਤੇ ਬੱਸ ਅੱਡੇ ਤੇ ਜਾਂਦੀ ਬੱਸ, ਦੇਖੋ ਬੀਬੀਆਂ ਭੱਜ ਭੱਜ ਕੇ, ਭੱਜ ਭੱਜ ਕੇ ਚੜ੍ਹਦੀਆਂ, ਕਿਉਂਕਿ ਬੱਸ ਵਾਲੇ ਜਿਹੜੇ ਚੜ੍ਹਾਉਂਦੇ ਹੀ ਨਹੀਂ ਆ, ਚਾਹੇ ਤੇ ਲਾਉਂਦੇ ਆ ਅੱਡੇ ਤੋਂ ਗਾਂਹ ਤੇ ਚਾਹੇ ਪਛਾਂਹ, ਤੇ ਜਿਹੜੇ ਅੱਡੇ 'ਚ ਭਰ ਜਾਂਦੀ ਹੈ ਬੱਸ। ਦੇਖੋ ਬੱਸ ਦਾ ਨਜ਼ਾਰਾ, ਸਾਹ ਵੀ ਨਹੀਂ ਆ ਰਿਹਾ ਸੀ, ਜਿਵੇਂ ਤੂੜੀ ਵਾਂਗੂ ਨਹੀਂ ਐ ਤੁੰਨ ਤੁੰਨ ਕੇ ਭਰਿਆ ਸੀ। ਕੁਛ ਬੀਬੀਆਂ ਆਧਾਰ ਕਾਰਡ ਕਰਕੇ ਵੀ ਕਰਦੀਆਂ, ਸਰਕਾਰੀ ਬੱਸ ਸੀਗੀ, ਤੇ ਕੁਛ ਵੈਸੇ ਵੀ ਜਿਵੇਂ ਰੱਖੜੀ ਆ। ਤੇ ਇਹ ਆਪਾਂ ਪਹੁੰਚ ਗਏ ਸੀਗੇ ਜੀ ਸਰਹਾਲੀ ਸ਼ਹਿਰ।
ਇਹ ਉੱਥੋਂ ਦਾ ਨਜ਼ਾਰਾ ਦੇਖੋ। ਤੇ ਇੱਥੇ ਫੇਰ ਆਪਾਂ ਵੇਟ ਕਰ ਰਹੇ ਸੀ ਬੱਸ ਦਾ। ਕਾਫੀ ਬੱਸਾਂ ਆ ਰਹੀਆਂ ਸੀਗੀਆਂ ਪਰ ਰੁਕ ਨਹੀਂ ਰਹੀਆਂ ਸੀ। ਲੰਮੇ ਰੂਟ ਦੀ ਜਿਹੜੀ ਸਵਾਰੀ ਆ ਉਹ ਜਿਹੜੇ ਚੜ੍ਹਾਉਂਦੇ ਸੀਗੇ ਤੇ 6:30 ਹੋ ਗਏ ਸਾਨੂੰ ਇੱਥੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ 6 ਘੰਟੇ ਲੱਗਦੇ ਆ। 1 ਵਜੇ ਬੈਠੇ ਸੀ ਆਪਾਂ 1:15 ਬੱਸ 'ਚ ਤੇ 6:30 ਇੱਥੇ ਹੋ ਗਏ। ਫਿਰ ਇੱਥੇ ਵੇਟ ਕਰਦੇ ਰਹੇ ਕਦੋਂ ਜਾ ਕੇ ਤਿੰਨ ਚਾਰ ਬੱਸਾਂ ਕੱਢ ਕੇ ਫਿਰ ਇੱਕ ਬੱਸ ਆਈ ਜਿਹਨੇ ਸਾਨੂੰ ਚੜ੍ਹਾਇਆ। ਇਹ ਦੇਖੋ ਹੁਣ ਬੱਸ ਆ ਰਹੀ ਆ, ਇਹਦੇ ਵਿੱਚ ਆਪਾਂ ਚੜ੍ਹ ਗਏ ਤੇ ਇਹ 'ਚ ਵੀ ਇੰਨਾ ਰਸ਼ ਸੀ ਕਿ ਵੀ ਬਹਿਣ ਦੀ ਜਗ੍ਹਾ ਨਹੀਂ, ਆਪਾਂ ਖੜ੍ਹ ਕੇ ਹੀ ਗਏ। ਤੇ ਚਲ ਇੰਨਾ ਸੀ ਵੀ 10-15 ਮਿੰਟਾਂ ਤੱਕ ਹੀ ਬਸ ਜਿਹੜਾ ਆਪਾਂ ਉਹ ਮੇਰੇ ਪਿੰਡ ਪਹੁੰਚ ਜਾਣਾ ਸੀ। ਹੁਣ ਆਪਾਂ ਇੱਥੇ ਪਹੁੰਚ ਗਏ ਆਂ। ਇੱਥੋਂ ਦਾ ਕੋਈ ਜ਼ਿਆਦਾ ਨਹੀਂ ਲੱਗਿਆ ਆਪਾਂ ਨੂੰ। ਤੇ ਇੱਥੇ ਵੀ ਜਿੰਨੀਆਂ ਸਵਾਰੀਆਂ ਉਤਰਦੀਆਂ ਨਾ, ਉਹ ਤੋਂ ਡਬਲ ਚੜ੍ਹਨ ਵਾਸਤੇ ਹੁੰਦੀਆਂ ਸੀ। ਇਹ ਦੇਖੋ, ਉਤਰਨ ਦੀ ਜਗ੍ਹਾ ਹੀ ਮਸਾਂ ਮਿਲਦੀ ਸੀਗੀ। ਤੇ ਹੁਣ ਆਪਾਂ ਇੱਥੋਂ ਹੁੰਨੇ ਆਂ ਪੈਦਲ ਪੈਦਲ ਹੀ, ਕਿਉਂਕਿ ਡੈਡੀ ਸਾਨੂੰ ਲੈਣ ਗਏ ਸੀ, ਇਹ ਸਾਨੂੰ ਘਰੇ ਪਤਾ ਲੱਗਾ ਜਾਂਦਿਆਂ ਸਾਨੂੰ, ਜਦੋਂ ਇਹਨਾਂ ਨੇ ਇਹ ਪਾਣੀ ਧਾਣੀ ਦਿੱਤਾ। 7 ਵੱਜ ਗਏ ਸਾਨੂੰ ਘਰੇ ਜਾਂਦਿਆਂ। ਇਹ ਦੇਖੋ, ਅੱਧਾ ਘੰਟਾ ਇੱਥੋਂ ਵੀ ਲੱਗ ਗਿਆ। ਤੇ ਹੁਣ ਆ ਗਏ ਸੀਗੇ ਸਾਰੇ ਭੈਣ ਭਰਾ। ਮੈਂ ਤੇ ਜਾਂਦੇ ਆਪਣਾ ਸਿਰ ਸੁਰ ਖੋਲ੍ਹਿਆ, ਕਿਤੇ ਗਰਮੀ ਸੀਗੀ, ਕੰਨਾਂ ਨੂੰ ਹੱਥ ਲਾਉਣ ਵਾਲੀ ਗਰਮੀ ਸੀਗੀ। ਤੇ ਇੱਧਰ ਇਹ ਮਾਮਾ ਭਣੇਵਾਂ ਨਖਰੇ ਕਰ ਰਹੇ, ਕਹਿੰਦੇ ਚੁੱਕ ਦਿੱਤਾ ਸੀਗਾ, ਕਹਿੰਦੇ ਵੀ ਮੈਂ ਜਵਾਨ ਹੋ ਗਿਆ ਹੁਣ। ਤੇ ਅਸੀਂ ਹੱਸਦੇ ਪਏ ਸੀ ਇੱਥੇ। ਤੇ ਹੁਣ ਆ ਗਈ ਜੀ ਚਾਹ। ਆਪਾਂ ਚਾਹ ਪਾਣੀ ਪੀ ਕੇ ਤੇ ਭਾਬੀ ਜੀ ਹੋਣੀ ਵੀ ਆ ਗਏ ਸੀ, ਇਹਨਾਂ ਨੂੰ ਵੀ ਆਪਾਂ ਮਿਲੇ। ਇਹ ਜਿਹੜੀ ਬਰਫੀ ਹੈ ਮੇਰੀ ਮੰਮੀ ਨੇ ਘਰੇ ਬਣਾਈ ਸੀਗੀ, ਬਹੁਤ ਜ਼ਿਆਦਾ ਟੇਸਟੀ ਲੱਗੀ ਸੀਗੀ। ਤੇ ਮੈਂ ਇੱਥੇ ਗੁੱਸੇ ਹੋ ਰਹੀ ਸੀ ਵੀ ਤੁਸੀਂ ਸਾਨੂੰ ਲੈ ਕਿਉਂ ਨਹੀਂ ਆਏ, ਤੇ ਡੈਡੀ ਕਹਿੰਦੇ ਮੈਂ ਤਾਂ ਲੈਣ ਗਿਆ ਸੀਗਾ। ਇਹ ਵਿਚਾਰੇ ਕਿਤੇ ਦੂਸਰੀ ਸਾਈਡ ਨੇ, ਇਹਨਾਂ ਨੂੰ ਲੱਗਾ ਵੀ ਸ਼ਾਇਦ ਮੈਂ ਅੰਮ੍ਰਿਤਸਰ ਵੱਲ ਦੀ ਆਣਾ, ਇਹ ਉੱਧਰ ਖੜ੍ਹੇ ਰਹੇ ਤੇ ਅਸੀਂ ਦੂਸਰੀ ਸਾਈਡ ਚਲੇ ਗਏ, ਅਸੀਂ ਦੂਸਰੀ ਸਾਈਡ ਵੱਲ ਨੂੰ ਚਲੇ ਗਏ ਸੀਗੇ। ਤੇ ਫਿਰ ਫਰੈਸ਼ ਫਰੁਸ਼ ਹੋ ਕੇ ਤੇ ਹੁਣ ਰਾਤ ਦਾ ਟਾਈਮ ਹੋ ਗਿਆ ਸੀ, ਰੋਟੀ ਪਾਣੀ ਬਣਦਾ ਪਿਆ ਸੀ। ਤੇ ਇੱਧਰ ਮੇਰੀ ਭਤੀਜੀ ਜਿਹੜੀ ਆ ਉਹ ਮਹਿੰਦੀ ਲਾ ਰਹੀ ਸੀ ਮੇਰੇ। ਗੁੱਡੋ ਤੇ ਲਵਾ ਕੇ ਗਈ ਸੀਗੀ, ਪਰ ਇਹ ਕਹਿੰਦੀ, "ਭੂਈ ਜੀ ਤੁਸੀਂ ਨਹੀਂ ਲਾਈ, ਮੈਂ ਲਾ ਕੇ ਦਿੰਨੀ ਆ।" ਬਹੁਤ ਸੋਹਣੀ ਮਹਿੰਦੀ ਲਾਉਂਦੀ ਹੈ, ਜੇ ਹੈ ਛੋਟੀ ਜਿਹੀ ਆ, ਗੁੱਡੋ ਦੀ ਏਜ ਦੀ ਆ, ਤੇ ਮੇਰੇ ਮਹਿੰਦੀ ਲਾ ਰਹੀ।
The next day.
ਹੁਣ ਸਾਰੇ ਪੂਰੀਆਂ ਤਿਆਰੀਆਂ 'ਚ ਬੈਠੇ ਤੇ ਸਾਰੀਆਂ ਮਠਿਆਈਆਂ ਰੱਖੀਆਂ ਨੇ। ਸਾਰਿਆਂ ਨੇ ਡੱਬੇ ਇਕੱਠੇ ਕਰ ਲਏ ਸੀ, ਇਹ ਗੇਵਰ ਵਗੈਰਾ, ਗੁਲਾਬ ਜਾਮਨ, ਬਰਫੀ ਤੇ ਆਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਮਠਿਆਈਆਂ। ਤੇ ਇਹ ਸਾਰੀਆਂ ਸਾਡੀਆਂ ਤਿੰਨਾਂ ਚੌਂ ਜਾਣੀਆਂ ਦੀਆਂ ਰੱਖੜੀਆਂ ਇਕੱਠੇ ਰੱਖ ਲਿਆ ਸੀ ਅਸੀਂ ਸਾਰਾ ਕੁਛ। ਤੇ ਦੂਜੇ ਵੀਰ ਜੀ ਨੂੰ ਇੱਧਰ ਹੀ ਬੁਲਾ ਲਿਆ ਸੀ, ਸਾਰਿਆਂ ਨੇ ਇਕੱਠੀ ਰੱਖੜੀ ਬੰਨ੍ਹੀ। ਹੁਣ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਉਹ ਮੈਂ ਕੀਤੀ ਸੀਗੀ ਰੱਖੜੀ ਬੰਨ੍ਹਣ ਦੀ। ਇਹ ਭਤੀਜਾ ਮੇਰਾ ਵੱਡਾ, ਇਹਨੂੰ ਮੈਂ ਰੱਖੜੀ ਬੰਨ੍ਹੀ ਪਹਿਲਾਂ।
ਹੁਣ ਅਨੂ ਤੇ ਗੁੱਡੂ ਨੇ ਵੀ ਰਾਖੀ ਬੰਨ੍ਹ ਦਿੱਤੀ ਸੀਗੀ ਰੱਖੜੀ। ਤੇ ਇੱਥੇ ਕਹਿ ਰਹੀ ਸੀ ਗੇਵਰ ਇਹਨੂੰ ਖਵਾਓ, ਇਹ ਮੈਨੂੰ ਖਵਾਊਗਾ, ਕਿਉਂਕਿ ਸਾਰਿਆਂ ਦਾ ਵੀ ਮੂੰਹ ਮਿੱਠਾ ਕਰਾ ਰਿਹਾ ਸੀਗਾ। ਤੇ ਹੁਣ ਇਹਨੇ ਸਾਰਿਆਂ ਨੂੰ ਜਿਹੜੇ ਆਪਾਂ ਗਿਫਟ ਲੈ ਕੇ ਆਏ ਸੀ, ਇਹ ਗੁੱਡੂ ਦਾ ਸਰਪ੍ਰਾਈਜ਼ ਗਿਫਟ, ਕਿਉਂਕਿ ਇਹਨੂੰ ਇਹ ਨਾ ਪੱਖਾ ਚਾਹੀਦਾ ਸੀਗਾ, ਜਿਹੜੇ ਛੋਟੇ ਛੋਟੇ ਅੱਜ ਕੱਲ੍ਹ ਫੈਨ ਆਉਂਦੇ ਆ ਨਾ, ਉਹ ਚਾਹੀਦੇ ਸੀਗੇ। ਤੇ ਇੱਕ ਮੇਰੀ ਦੂਸਰੀ ਭਤੀਜੀ ਨੂੰ ਵੀ ਚਾਹੀਦਾ ਸੀ, ਬਹੁਤ ਖੁਸ਼ ਹੋਈਆਂ। ਇਹਨਾਂ ਦੋਨਾਂ ਨੂੰ ਇਹ ਜਿਹੜੇ ਪੱਖੇ ਮਿਲ ਗਏ ਸੀਗੇ। ਇਹ ਵਾਲਾ, ਇਹ ਪਾਣੀ ਵੀ ਸੁੱਟਦਾ ਵਾ। ਉਹ ਦੇਖੋ ਨੂਰ ਕਿੰਨੀ ਖੁਸ਼ ਹੋਈ, ਬੜੇ ਚਿਰ ਦੀ ਉਹ ਲੱਭਦੀ ਸੀਗੀ ਕਿ ਮੈਨੂੰ ਵੀ ਇਹ ਚਾਹੀਦਾ। ਤੇ ਦੂਜੀਆਂ ਦੋਵਾਂ ਨੂੰ ਜਿਹੜੇ ਉਹ ਆਪਾਂ ਪਾਕਟ ਦਿੱਤੀ ਸੀ, ਯਾਨੀ ਕਿ ਪਰਸ, ਉਹਨਾਂ ਨੂੰ ਪਰਸ ਚਾਹੀਦੇ ਸੀਗੇ ਨਿੱਕੇ ਨਿੱਕੇ। ਇਹ ਇਹਨੂੰ ਚਾਹੀਦਾ ਸੀ ਖੁਸ਼ੀ। ਤੇ ਬਾਅਦ ਦੇ ਵਿੱਚ ਇਹਨੇ ਸਾਰਿਆਂ ਨੂੰ ਇਹ ਜਿਹੜਾ ਜਿਹੜੀ ਰੱਖੜੀ ਦਾ ਸੈਲੀਬ੍ਰੇਟ ਕਰ ਚੁੱਕੇ ਆ, ਸਾਰਿਆਂ ਨੇ ਰੱਖੜੀ ਬੰਨ੍ਹ ਲਈ ਆ। ਤੇ ਆਪਣਾ ਇਹ ਲੈਣ ਦੇਣ ਆ ਜਿਹੜਾ ਆਪਾਂ ਨੂੰ ਇਧਰੋਂ ਮਿਲਿਆ, ਇਹ ਸੰਧਾਰੇ ਦੇ ਬਿਸਕੁਟ ਆ, ਇਹ ਗੁੱਡੂ ਨੂੰ ਚਾਕਲੇਟ ਵਾਲਾ ਡੱਬਾ ਮਿਲਿਆ, ਇਹ ਹੈਗੀ ਆ ਜੀ ਬੈੱਡ ਸ਼ੀਟ ਤੇ ਨਾਲ ਇਹ ਗੁੱਡੂ ਦਾ ਸੂਟ ਤੇ ਇਧਰਲੇ ਪਾਸੇ ਇਹ ਗੁੱਡੂ ਦਾ ਸਾਰਾ ਮੇਕਅਪ ਦਾ ਸਮਾਨ।
ਇਹਦੀਆਂ ਮਾਮੀਆਂ ਨੇ ਦਿੱਤਾ ਸਾਰਾ ਇਹਨੂੰ। ਤੇ ਇਹਦੇ ਵਿੱਚ ਹੈਗੀ ਆ ਜੀ ਮਾਇਆ ਸਾਡੀ ਦੋਵਾਂ ਮਾਵਾਂ ਧੀਆਂ ਦੀ, ਕਿਉਂਕਿ ਉਹ ਵੀਰ ਜੀ ਕਹਿੰਦੇ ਕੱਪੜੇ ਨਹੀਂ ਬਣਾਏ, ਤੇ ਜਿਹੜੀ ਪੈਸੇ ਆ, ਪੈਸਾ ਜਿੰਨਾ ਸ਼ਗਨ ਜਿਹੜਾ ਤੁਹਾਡਾ ਪਹੁੰਚ ਆ, ਤੁਸੀਂ ਆਪਣੀਆਂ ਭੈਣਾਂ ਨੂੰ ਦੇ ਸਕਦੇ ਹੋ। ਤੇ ਇਹ ਅਨੂ ਨੇ ਦਿੱਤਾ ਸੀ ਗੁੱਡੋ ਨੂੰ ਗਿਫਟ, ਪੱਖਾ ਹੈ ਬਹੁਤ ਸੋਹਣਾ। ਗੁੱਡੋ, ਚਲਾ ਕੇ ਵਿਖਾ, ਉੱਚੀ ਬੋਲੀ ਜਾਣਾ ਨਾ ਥੋੜ੍ਹੀ। ਚਲੋ ਦੇਖੋ ਕਿੰਨੀਆਂ ਵਾਰੀ ਤੂੰ ਦੂਸਰਾ ਪੱਖਾ ਚੱਲਣ ਡਈ ਆ, ਜਿਹੜਾ ਪੱਖਾ ਹੈ ਹਨਾ, ਮਜ਼ਾ ਆ ਗਿਆ ਨਾ। ਤੇ ਹੁਣ ਗੁੱਡੋ ਜਿਹੜੀ ਆ, ਵੈਸੇ ਭਰਾ ਭੈਣਾਂ ਨੂੰ ਦਿੰਦੇ ਆ, ਪਰ ਐਰਕੀ ਗੁੱਡੋ ਕਹਿੰਦੀ ਕਿ ਮੰਮਾ, ਮੈਂ ਵੀ ਆਪਣੇ ਭਰਾ ਨੂੰ ਗਿਫਟ ਦੇਣਾ। ਇਹ ਰਿਟਰਨ ਗਿਫਟ ਜਿਹੜਾ ਗੁੱਡੋ ਉਹ ਅਨੂ ਨੂੰ ਦਊਗੀ।
ਲਓ ਵੀ।
ਹਾਂ, ਓਪਨਿੰਗ ਕਰੋ ਜੀ। ਤੁਸੀਂ ਆਪਣੀ ਸਿਸਟਰ ਨੂੰ ਦਿੱਤੇ ਆ ਤੇ ਸਿਸਟਰ ਨੇ ਤੁਹਾਨੂੰ ਦਿੱਤਾ। ਲੱਭਣੀ ਆ ਕੋਈ ਇਹੋ ਜਿਹੀ ਭੈਣ? ਉਹਨੂੰ ਕੁੱਟਦਾ ਰਹਿਣਾ ਹੈ, ਬੋਲਦਾ ਨਹੀਂ ਹੈ। ਹੁਣ ਕੈਮਰੇ ਸਾਹਮਣੇ ਕੁਝ ਨਹੀਂ ਬੋਲਿਆ ਜਾਊਗਾ, ਬਾਅਦ ਚ ਅਸੀਂ ਬਹੁਤ ਬੋਲਾਂਗੇ।
ਬਾਅਦ ਚ ਅਸੀਂ ਬਹੁਤ ਕੁੱਟਾਂਗੇ।
ਪੈਕਿੰਗ ਬੜੀ ਘੈਂਟ ਆ, ਪੈਕਿੰਗ ਦੇਖ ਲਓ, ਪੈਕਿੰਗ ਬੜੀ ਸਹੀ।
ਪੈਕਿੰਗ ਤੇ ਨਾ ਜਾਓ ਤੁਸੀਂ, ਇਹਦੇ ਸਮਾਨ ਤੇ ਜਾਓ।
ਇੰਨਾ ਟਾਈਮ।
ਚੁੱਪ।
ਆਏ ਓਏ।
ਲਓ ਜੀ, ਦੇਖੋ, ਡੱਬੇ ਦੀ ਪੈਕਿੰਗ ਜ਼ਰੂਰੀ ਹੈ ਕਿ ਡੱਬੇ ਦੇ ਵਿੱਚ ਸਮਾਨ ਜ਼ਰੂਰੀ ਹੈ?
ਸਮਾਨ ਜ਼ਰੂਰੀ ਆ।
ਕੱਢ ਕੇ ਦਿਖਾਓ। ਇਹ ਬੜੇ ਚਿਰ ਦੀ ਇਹਦੀ ਮੰਗ ਸੀਗੀ ਤੇ ਉਹ ਅੱਜ ਇਹਦੀ ਭੈਣ ਨੇ ਪੂਰੀ ਕੀਤੀ ਹੈ, ਜਿਹਨੂੰ ਇਹ ਕੁੱਟਦਾ ਰਹਿੰਦਾ।
ਨਹੀਂ, ਹਰ ਵਾਰੀ ਥੋੜੀ ਕੁੱਟਦਾ ਰਹਿੰਦਾ।
ਹਰ ਵਾਰੀ ਨਹੀਂ, ਹਰ ਵਾਰੀ ਕੁੱਟਦਾ ਵਾ। ਪਤਾ ਕੀ ਕਰਨਾ? ਪਾਣੀ ਲਿਆ ਜਾ ਕੇ, ਆ ਲਿਆ ਜਾ ਕੇ, ਮਾਰ ਕੇ ਫੇਰ ਇਹਨੇ ਕੰਮ ਕਰਨਾ।
ਜੇ ਲੈ ਵੀ ਆਇਆ ਤੇ ਪਾਣੀ ਠੰਡਾ ਲੈ ਆਂਦਾ ਈ।
ਲਓ ਜੀ।
ਹਾਂਜੀ।
ਹਾਂ, ਦੱਸੋ ਜੀ। ਹਾਂ।
ਗੱਲਬਾਤ ਹੈ?
ਦੱਸੋ ਜੀ। ਹਾਸਾ ਵੀ ਨਹੀਂ ਆਉਂਦਾ ਤੇ ਰੋਣਾ ਵੀ ਨਹੀਂ ਆਉਂਦਾ। ਉਹਦੀ ਰੀਝ ਪੂਰੀ ਹੋ ਗਈ, ਉਹਨੂੰ ਸਮਝ ਨਹੀਂ ਲੱਗਣ ਡਈ ਵੀ ਕੀ ਕਰਨਾ, ਹੱਸਾਂ ਕਿ ਰੋਵਾਂ। ਕਿੱਦਾਂ ਹੈ?
ਠੀਕ ਆ।
ਬਾਜੀ thank you ਕਰ ਨਿੱਕੀ ਭੈਣ ਦਾ। ਉਹ ਆਕੜ ਇੱਕ ਜਿਹੜੀ ਹੈ ਉਹ ਨਹੀਂ, thank you ਕਰ ਉਹਦਾ।
ਚਲੋ।
ਤੇ ਲਓ ਜੀ, ਇਹ ਜਿਹੜਾ ਨਿੱਕਾ ਜਿਹਾ ਸਾਡਾ ਰੱਖੜੀ ਦਾ ਪ੍ਰੋਗਰਾਮ ਸੀ ਸਾਡੀ ਨਿੱਕੋ ਦੇ ਨਾਲ, ਨਿੱਕੋ ਨੂੰ ਵੀ ਬਹੁਤ ਪਸੰਦ ਆਇਆ। ਪਰਸ ਦੇਖੋ ਪਾਈ ਫਿਰਦੀ, ਸੋਹਣਾ ਲੱਗਾ ਹੈ। ਤੇ ਆਪਣੇ ਸੂਟ ਸਾਟ ਵੀ ਇਹ ਸਾਰੀਆਂ ਪਾਈ ਫਿਰਦੀਆਂ ਸੀ। ਗੁੱਡੂ ਨੂੰ ਇੱਕ ਆਹ ਸੂਟ ਮਿਲਿਆ ਜਿਹੜਾ ਇਹਨੇ ਪਾਇਆ। ਤੇ ਹੁਣ ਆਪਾਂ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ। ਜੇ ਸਾਡੀ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਫੇਰ ਆਪਾਂ ਕਹਿੰਦੇ ਆ ਵੀ ਇੱਕ ਦਿਨ ਆਉਂਦਾ ਹੁੰਦਾ ਏ ਭੈਣਾਂ ਭਰਾਵਾਂ ਵਾਸਤੇ, ਤੇ ਗੁੱਸੇ ਰਾਜੀ ਛੱਡ ਕੇ ਮਨਾਇਆ ਜ਼ਰੂਰ ਕਰੋ ਜੀ।
ਸੋ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਕਰਿਓ ਤੇ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਦੀ ਐਂਡ ਤੇ ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤੇ ਕਈ ਭੈਣਾਂ ਜਿਹੜੀਆਂ ਉਹ ਪੇਕਿਆਂ ਤੋਂ ਨਿਰਾਸ਼ ਹੋ ਕੇ ਆਈਆਂ ਹੋਣਗੀਆਂ ਵੀ ਸਾਨੂੰ ਭਰਜਾਈਆਂ ਨੇ ਸਿੱਧੇ ਮੂੰਹ ਨਹੀਂ ਬੋਲੀਆਂ, ਚਾਹੇ ਭਰਾਵਾਂ ਨੇ ਸਾਨੂੰ ਸਿੱਧੇ ਮੂੰਹ ਨਹੀਂ ਕਵਾਇਆ, ਚਾਹੇ ਸਾਨੂੰ ਜਿਹੜਾ ਵਾ ਉਹ ਘੱਟ ਦਿੱਤਾ ਵਾ ਸ਼ਗਨ। ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰੋ ਤੁਸੀਂ, ਬਸ ਪਰਮਾਤਮਾ ਅੱਗੇ ਦੁਆ ਕਰਿਆ ਕਰੋ ਕਿ ਉਹਨਾਂ ਦਾ ਥੋੜ੍ਹਾ ਜਿਹਾ ਸੁਭਾਅ ਚੇਂਜ ਹੋ ਜੇ ਤੇ ਤੁਹਾਡਾ ਵੀ ਥੋੜ੍ਹਾ ਸੁਭਾਅ ਚੇਂਜ ਹੋ ਜੇ ਤੇ ਤੁਸੀਂ ਖੁਸ਼ੀ-ਖੁਸ਼ੀ ਦਿਨ ਮਨਾਓ।